ਹਾਂਜੀ, ਸਾਰੇ ਕਿਸਾਨ ਵੀਰਾਂ ਦਾ ਸਵਾਗਤ ਆ ਆਪਣੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਜਿੰਨੇ ਵੀ ਵੀਰ ਆਪਣੀ ਆਹ ਵਾਲੀ ਵੀਡੀਓ ਦੇਖ ਰਹੇ ਨੇ, ਜਿਨ੍ਹਾਂ ਨੇ ਹਜੇ ਤੱਕ YouTube channel ਨਹੀਂ ਕੀਤਾ ਸਬਸਕ੍ਰਾਈਬ, ਤਾਂ ਪਹਿਲਾਂ ਕਰ ਲਓ ਚੈਨਲ ਨੂੰ ਸਬਸਕ੍ਰਾਈਬ। ਅੱਜ ਬਈ ਤੁਹਾਡੇ ਵਾਸਤੇ ਗਾਂ ਲਿਆਂਦੀ ਆ ਤੇ ਬਾਈਆਂ ਨੇ ਕਰਨੀ ਆ ਸੇਲ। ਕਰਦੇ ਆ ਮਾਲਕ ਵੀਰਾਂ ਨਾਲ ਗੱਲਬਾਤ। ਪਹਿਲਾਂ ਪਿੰਡ ਦੱਸ ਦਿਓ ਜੀ।
ਪਿੰਡ ਚੀਮਾ ਬਈ।
ਜ਼ਿਲ੍ਹਾ ਜੀ?
ਜ਼ਿਲ੍ਹਾ ਬਰਨਾਲਾ।
ਹਾਂਜੀ, ਦਿਓ ਜੀ ਜਾਣਕਾਰੀ। ਦੁੱਧ ਦਿੰਦੀ ਆ ਜੀ?
ਇਹ ਚੌਦਾਂ ਲੀਟਰ ਆ ਵੀਰੇ।
ਠੀਕ ਹੈ ਜੀ। ਕਿੰਨਵੇਂ ਸੂਏ ਆ ਜੀ?
ਤੀਜੇ ਸੂਏ।
ਠੀਕ ਹੈ ਜੀ। ਤੇ ਬੱਸੀ ਸੂਈ?
ਮਗਰ ਬੱਸਾ ਗਾ।
ਠੀਕ ਹੈ ਜੀ, ਬੱਸਾ। ਤੇ ਕਿੰਨੇ ਮਹੀਨਿਆਂ ਦੀ ਹੈ?
ਦੋ ਮਹੀਨਿਆਂ ਦੀ ਸੂਈ ਵੀ ਆ।
ਠੀਕ ਹੈ ਜੀ। ਬਾਕੀ ਤੁਸੀਂ ਬੱਸਾ ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਤੇ ਮਾੜਾ ਤੋਰ ਕੇ ਦਿਖਾ ਦਿਓ। ਬਾਕੀ ਤੁਸੀਂ ਤੋਰਾ ਚੈੱਕ ਕਰ ਸਕਦੇ ਹੋ ਗਾਂ ਦਾ।
ਆਇਆ।
ਥਾਂ ਥੂੰ ਚੈੱਕ ਕਰ ਲਓ। ਬਾਕੀ ਪੂਰੀ ਵਧੀਆ ਗਾਂ। ਤੇ ਕੀ ਰੇਟ ਆ ਜੀ?
ਇਹਦਾ ਸੱਠ ਹਜ਼ਾਰ ਆ ਬਈ ਫਿਰ।
ਮੌਕੇ ਤੇ ਕਰ ਦੋਗੇ ਜੀ ਮਾਨਤਾਨ ਜੀ?
ਮੌਕੇ ਤੋਂ ਕਰ ਦਾਂਗੇ, ਵਧੀਆ ਕਰਾਂਗੇ ਮਾਨ।
ਠੀਕ ਹੈ ਜੀ। ਤੇ ਬਾਕੀ ਤੁਸੀਂ ਚਾਰੇ ਪਾਸੇ ਤੁਹਾਨੂੰ ਚੈੱਕ ਕਰਾਤੀ ਗਾਂ, ਪੂਰੀ ਵਧੀਆ ਗਾਂ ਤੇ ਨਾਲ ਬੱਸਾ। ਠੀਕ ਹੈ ਜੀ।
ਥਣਾ ਦੀ ਸਾਫ ਆ।
ਹੈਂ?
ਥਣਾ ਦੀ ਸਾਫ ਆ।
ਆ ਥਣ ਚੈੱਕ ਕਰ ਰਹੇ ਹੋ। ਤੇ ਸਕਰੀਨ ਤੇ ਚੱਲੀ ਨੰਬਰ, ਬਾਈਆਂ ਨਾਲ ਕਰ ਸਕਦਾ ਸੰਪਰਕ। ਧੰਨਵਾਦ।